ਪ੍ਰਭਾਰੀ ਸ਼੍ਰੀ ਅਮਿਤ ਸੁਧੀਰ ਜੀ, ਦੈਨਿਕ ਸਵੇਰਾ ਤੋਂ ਅਮਨ ਜੀ ਪਹੁੰਚੇ ਆ, ਹਾਰਦਿਕ ਅਭਿਨੰਦਨ ਹੈ। ਸੰਤ ਗੰਗੋਤਰੀ ਦਾਸ ਜੀ, ਨੀਰਜ ਵਰਮਾ ਜੀ, JRB travels, ਮਾਇਆ ਟਾਵਰ ਸਾਡਾ ਹੈ। ਉੱਥੇ ਨਾਲ ਹੀ ਸਮਾਜਿਕ ਪਹੁੰਚਿਆ ਇਸ ਸ਼ੋਭਾ ਯਾਤਰਾ ਦੇ ਵਿੱਚ। ਮੈਂ ਆਪਣੀਆਂ ਸੰਸਥਾਵਾਂ ਸ਼ਿਵ ਸੈਨਾ ਅਖੰਡ ਭਾਰਤ ਔਰ ਸਾਡੇ, ਹਾਂ, ਰਵੀ ਸਿੰਘ।
ਬਹਿ ਕੇ ਕਰ ਦੋ।
ਜੈ ਸ਼ੰਕਰ, ਜੈ ਸ਼ੰਕਰ। ਹੈਲੋ, ਬਹੁਤ ਬਹੁਤ ਧੰਨਵਾਦ। ਕਮਲ ਅਰੋੜਾ, ਕਮਲ ਅਰੋੜਾ ਜੀ, ਅਸ਼ੋਕ ਸ਼ਰਮਾ।
ਮਨੀਸ਼ ਸੂਦ ਜੀ, ਸਾਡੇ ਕੋਲ ਇਸ ਭਗਵਾਨ ਦੀ ਪਾਲਕੀ ਦੇ ਵਿਪਨ ਸ਼ਰਮਾ ਜੀ। ਜੀ, ਔਰ ਬਹੁਤ ਸਾਰੇ ਜੋ ਕਿ ਮੀਡੀਆ ਤੋਂ
ਭਟਨਾਗਰ ਓਮ ਹਨੁ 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 ਬੈਰੀ ਮਾਰੂ ਬਚਤ ਕੀ ਅਦਾਵਤ ਲੈ ਬੈਰੀ ਮਾਰੋ, ਮਹਾਰਾਜ ਕੋ ਦਾਸ ਉਬਾਰੋ, ਓੰਕਾਰ ਓੰਕਾਰ ਰਾਮੋ ਸਦਾ ਹਨੁ ਵਿਲੰਬ ਨ ਰਾਮ। ਓਮ ਹੀਮ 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 ਹਨੁਮੰਤ ਕਪੀ, ਓਮ ਹੁਮ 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 ਹਨੁ ਹਰਿ ਹਰਿ ਸੀਸਾ ਹੋ ਸਤ ਪਾਇ ਕੇ ਰਾਮਦੂਤ ਕਰੁਣਾ ਰੁਜਾਇ ਕੇ। ਜੈ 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 ਹਨੁਮੰਤ।
के अपराधा, पूजा जप तप नेम आचारा, नित जानत हूँ दास तुम्हारा। भजन पवन मन विजय माही, तुमरे बल मम जनपत नाही। पाँय परो कर जोर मनावो, जय अवसर अब की गोहरावो। जय अंजनी कुमार बलवंता, शंकर सुवन वीर हनुमंता। गगन कराल काल
ਬਾਅਦ ਭਗਵਾਨ ਸ਼੍ਰੀ ਰਾਮ ਜੀ ਦੀ ਪਾਲਕੀ ਨੂੰ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ ਹੈ ਪੰਜਾਬ ਪੁਲਿਸ ਦੇ ਇਹਨਾਂ ਜਵਾਨਾਂ ਦਾ। ਸ਼ਿਵ ਸੈਨਾਨੀ ਜੋ ਕਿ ਸਾਡੇ ਕੋਲ ਇੱਥੇ ਪਹੁੰਚੇ ਹਨ, ਅੱਜ ਦੇ ਸੰਯੋਜਕ ਜੀ ਨੂੰ ਬਹੁਤ ਬਹੁਤ ਅੱਜ ਦੀ ਰਾਮ ਨੌਮੀ ਦੀ ਸ਼ੋਭਾ ਯਾਤਰਾ ਦੀ ਵਧਾਈ ਹੈ। ਔਰ ਓਮ ਮਹਿਤਾ ਜੀ, ਰਾਜੂ ਆਨੰਦ ਜੀ, ਉਹ ਸਾਡੇ ਕੋਲ ਆ ਜਾਣ। ਰਜਨੀਸ਼ ਪਖਰੀਚਾ ਜੀ, ਮਨੀਸ਼ ਸੋਧ ਜੀ, ਸਾਡੇ ਕੋਲ ਇਸ ਭਗਵਾਨ ਦੀ ਪਾਲਕੀ ਦੇ ਵਿਪਨ ਸ਼ਰਮਾ ਜੀ। ਮੇਰਾ ਅੱਜ ਦੇ ਪ੍ਰੈਸ ਰਿਪੋਰਟਰਾਂ ਅੱਗੇ ਬੇਨਤੀ ਹੈ, ਸਾਡੀ ਸੰਸਥਾ ਦੀ ਇਸ ਕਵਰੇਜ ਨੂੰ ਕੀਤਾ ਜਾਵੇ। ਇਸ ਤੋਂ ਬਬਲੂ।
ਸਾਰਿਆਂ ਭਗਤਾਂ ਨੂੰ ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਵਿਸ਼ਵ ਹਿੰਦੂ ਸੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਮ ਨੌਮੀ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਸ਼੍ਰੀ ਬਾਬਾ ਮੋਨੀ ਜੀ ਦੇ ਮੰਦਿਰ ਤੋਂ, ਦਾਣਾ ਮੰਡੀ ਤੋਂ ਆਰੰਭ ਕੀਤੀ ਜਾ ਰਹੀ ਹੈ। ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਰਸਤੇ ਵਿੱਚ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਦੇ ਲਈ ਥਾਂ ਥਾਂ ਤੇ ਫਲ ਫਰੂਟ ਦਾ, ਵੱਖ-ਵੱਖ ਤਰ੍ਹਾਂ ਦਾ ਮਠਿਆਈਆਂ ਦਾ, ਲੰਗਰਾਂ ਦਾ ਪ੍ਰਬੰਧ ਸੰਗਤ ਵੱਲੋਂ ਕੀਤਾ ਗਿਆ ਹੈ ਔਰ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਮੈਂ ਆਪਣੇ ਸਾਰੇ ਰਾਮ ਭਗਤਾਂ ਨੂੰ ਕੰਬੋਜ ਪਰਿਵਾਰ ਵੱਲੋਂ ਰਾਮਨੌਮੀ ਦੇ ਸੰਬੰਧ ਔਰ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਸਾਡੇ ਸਾਰਿਆਂ ਭਗਤਾਂ ਤੇ ਆਪਣੀ ਕਿਰਪਾ ਬਣਾਈ ਰੱਖਣ, ਖੁਸ਼ੀਆਂ, ਖੇੜੇ ਤੇ ਆਨੰਦ ਬਖਸ਼ਣ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਅੱਜ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸ਼੍ਰੀ ਰਾਮ ਨੌਮੀ ਦੇ ਸ਼ੁਭ ਅਵਸਰ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਅਸੀਂ ਇਸੇ ਤਰ੍ਹਾਂ ਆਪਣੇ ਧਾਰਮਿਕ ਜਿਹੜੇ ਆ ਪ੍ਰੋਗਰਾਮ ਆਯੋਜਨ ਇਸੇ ਤਰ੍ਹਾਂ ਮਨਾਉਂਦੇ ਰਹੀਏ, ਸਮਾਜ ਸੇਵਾ ਦੇ ਕੰਮ ਕਰਦੇ ਰਹੀਏ ਔਰ ਪ੍ਰਮਾਤਮਾ ਇਸੇ ਤਰ੍ਹਾਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਔਰ ਅਸੀਂ ਹਰ ਸਾਲ ਆਪਣੇ ਜੋ ਵੀ ਆ ਰਾਮਨੌਮੀ ਦਾ ਦੂਸਰੇ ਧਾਰਮਿਕ ਤਿਉਹਾਰ ਮਨਾਉਂਦੇ ਰਹੀਏ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਨਵਰਾਤਰਿਆਂ ਦੀ ਸਾਰੇ ਫਗਵਾੜਾ ਵਾਸੀਆਂ ਨੂੰ, ਸਾਰੇ ਮੇਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ। ਇਹ ਪਵਿੱਤਰ ਜਿਹੜੇ 9 ਦਿਨ ਆ, ਉਹ ਸਾਡੀ ਸਾਰਿਆਂ ਦੀ ਇੱਕ ਏਕਤਾ ਦਾ ਪ੍ਰਤੀਕ ਆ। ਔਰ ਇਸ ਚੇਤਰ ਦੇ ਮਹੀਨੇ ਦੇ ਵਿੱਚ ਭਗਵਾਨ ਰਾਮ ਜੀ ਦੀ ਜੋ 6 ਤਰੀਕ ਨੂੰ ਰਾਮ ਨੌਮੀ ਆ, ਉਹਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ਿਵ ਸੈਨਾ ਅਖੰਡ ਭਾਰਤ ਤੇ ਅਜੇ ਮਹਿਤਾ ਜੀ ਤੇ ਹਿੰਦੂ ਸੰਘ ਵੱਲੋਂ ਰਮਨ ਨਹਿਰਾ ਜੀ ਵੱਲੋਂ ਜੋ ਐਡਾ ਸ਼ਾਨਦਾਰ ਉਪਰਾਲਾ ਕੀਤਾ ਜਾਂਦਾ, ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ ਭਾਰਤੀ ਜਨਤਾ ਪਾਰਟੀ ਵਪਾਰ ਸੈੱਲ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਇੰਨਾ ਤਾਕਤ ਬਖਸ਼ੇ, ਇੰਨਾ ਬਲ ਬਖਸ਼ੇ, ਤਾਂ ਜੋ ਇਹ ਹਰ ਸਾਲ ਉਪਰਾਲਾ ਕਰਨ। ਔਰ ਮੈਂ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ, ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਕੇ ਭਗਵਾਨ ਸ਼੍ਰੀ ਰਾਮ ਦਾ ਅਸੀਂ ਆਸ਼ੀਰਵਾਦ ਲਈਏ, ਤਾਂ ਕਿ ਸਾਡਾ ਦੇਸ਼ ਇੱਕ ਵਾਰੀ ਫਿਰ ਸੋਨੇ ਦੀ ਚਿੜੀਆ ਬਣ ਸਕੇ। ਜੈ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਰਾਮ ਨੌਮੀ ਦੇ ਉਪਲਕਸ਼ ਵਿੱਚ ਫਗਵਾੜਾ ਵਿੱਚ ਬਾਬਾ ਮੋਹਨੀ ਮੰਦਿਰ ਤੋਂ ਸ਼ੋਭਾ ਯਾਤਰਾ ਦਾ ਆਯੋਜਨ, ਭਵਯ ਆਯੋਜਨ ਕੀਤਾ ਜਾ ਰਿਹਾ ਹੈ। ਇਹ ਜੋ ਸ਼ੋਭਾ ਯਾਤਰਾ ਹੈ, ਅਖੰਡ ਭਾਰਤੀ ਸ਼ਿਵ ਸੈਨਾ ਵੱਲੋਂ ਕਰਵਾਇਆ ਜਾਂਦਾ ਪ੍ਰੋਗਰਾਮ। ਇਹਦੇ ਵਿੱਚ ਸਾਡੀ ਸਰਵ ਸ਼ਕਤੀ ਸੈਨਾ, ਸਾਡੇ ਮੈਂਬਰ ਪੂਰੇ ਇੱਥੇ ਪਹੁੰਚੇ ਹੋਏ ਆ ਔਰ ਜੋ ਇਹ ਸ਼ੋਭਾ ਯਾਤਰਾ ਹੈ, ਇਹਦਾ ਪੂਰੇ ਸ਼ਹਿਰ ਵਿੱਚ ਸਵਾਗਤ ਲਈ ਥਾਂ ਥਾਂ ਤੇ ਫੁੱਲਾਂ ਦੀ ਵਰਖਾ ਔਰ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਜੈ।